ਕੀ ਕਰਿਆ ਜੰਪ ਕਰਿਆ ਪਾਖੜਾ ਦੇ ਵਿੱਚ ਜਿਹਨੂੰ ਸੋਚ ਨਹੀਂ ਬਿਲਕੁਲ ਆਂਦੀ ਸੀ ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੇ ਜੰਪ ਕਰਿਆ ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤਾਂ ਇੱਕ ਦੂਜੇ ਨਾਲ ਜੱਫਾ ਪੈ ਗਿਆ ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚੋਂ ਡੁੱਬ ਗਏ ਤੇ ਜੀਹ ਫੇਨ ਆ ਗਿਆ ਮੁੰਡੇ ਆ ਗਏ ਮੋਰਫਰ ਦੇ ਵਿੱਚ ਤੇ ਸਾਲ ਡੁੱਬ ਗਿਆ ਇਹ ਮੇਰੇ ਕਦੇ ਲੱਗਿਆ ਸੀ ਬੜਾ ਪਰਪੰਚ ਬੜਾ ਪਰ ਇਹ ਬਸ ਵੀ ਸਾਡਾ ਵੀਰ ਬਸ ਤੋਂ ਵੱਧ

ਦਾ ਕੀ ਨਾਮ ਹੈ ਮੇਰਾ ਨੰਬਰ ਸੁਣੇ ਕੀ ਹੋਇਆ ਅੱਜ ਸਾਰਾ ਐਨਾ ਕੰਮ ਤੇ ਵੇ ਆਇਆ ਵੀ ਫੋਨ ਆ ਗਿਆ ਮੁੰਡੇ ਆ ਗਏ ਮੋਟਰਸਾਈਕਲ ਤੇ ਸਾਲ ਡਿੱਗ ਗਿਆ ਮੇਰੇ ਕੋਲ ਲੱਗਿਆ ਸੀ ਬਰਾਬਰ ਪੈਂਤੀ ਬਰਾਬਰ ਨਹੀਂ ਕੱਢਣਾ ਐ ਬਸ ਵੀ ਸਾਡਾ ਵੀ ਟਾਈਮ ਹੈ ਬਸ ਤੋਰਦੇ ਫਿਰ ਰਹੇ ਹਾਂ ਪਹਿਲਾਂ ਵੀ ਕਦੀ ਜਾਂਦਾ ਸੀਗਾ ਪਾਖੜ ਦੇ ਉੱਪਰ ਇਸ ਤਰ੍ਹਾਂ ਨਾ ਪਾਖੜ ਦੇ ਹੋ ਜਾਏ ਨੇ ਬੜੇ ਬੋਲਣਾ ਸਾਹਿਬ ਥੋੜੀ ਜਿਹੀ ਮੇਰੀ ਵੰਡਾ ਦੋ 10 ਬੁਲਿਗੇ ਬਸ ਵੀ ਮੰਨਦਾ ਹੈ ਉਮਰ ਕਿੰਨੀ ਕਿਸੀ ਦੀ ਬੈਠਨ 18 ਸਾਲ ਦਾ ਹੋਣ ਵਾਲਾ ਸੀ ਤਿੰਨ ਚਾਰ ਮੈਨੂੰ ਕਹੇ ਸੀ ਕਿ ਕਰਦਾ ਵੀ ਬੰਦਾ ਵਗੈਰਾ ਕਰਦਾ ਕਰਦਾ ਵੀ ਕੰਮ ਕਰਦਾ ਸੀ ਲਓ ਕੰਮ ਵੀ ਕਰਦਾ ਹੈਗਾ ਕੰਮ ਚੱਪਾ ਦਾ ਅੱਡਾ ਕੁਝ ਸenna ਗੱਲਬਾਤ ਨਹੀਂ ਹੋਈ ਕਿ ਆਖਰੀ ਵਾਰ ਕਿੱਦਾਂ ਹੋਵੇ ਮੈਂ ਗੱਲਬਾਤ ਨਹੀਂ ਹੋਈ ਇਹ ਹੁਣ ਗੋਤਾ ਖੱਲਾ ਪਰੇ ਨਹੀਂ ਹਾਂ ਇਹ ਤਾਂ ਫੇਰ ਪਰੇ ਕਿੰਨੇ ਬੱਚੇ ਗਏ ਸੀ ਦੇ ਨਾਂ ਨਾ ਆਏ ਤਾਂ ਸਾਰਦੇ ਸੀ ਬਾਰੇ ਦੋ ਲੱਗੇ ਨੇ ਬੇਡੇ ਬੇਡੇ ਇਸ ਤਰ੍ਹਾਂ ਦੇਖ ਰਿਹਾ ਵੀਡੀਓ ਦੇ ਵਿੱਚ ਇੱਕ ਬਚਾਨ ਦੇ ਇੱਕ ਬੱਚਾ ਜਾ ਰਿਹਾ ਹੈ ਹਾਂ ਜੀ ਹਨਾ ਅਜਿਹਾ ਕੋਡਾ ਕਿਹੜਾ ਬੇਟਾ ਵੀਰ ਜੀ ਜਿਹੜਾ ਵਿਚਾਰ ਗਿਆ ਜੀ ਚਾਨ ਗਿਆ ਜੀ ਹਾਂ ਜੀ ਇਹਦੇ ਮੁੰਡੇ ਨੂੰ ਫੜਦਾ ਹੋਇਆ ਜੀ ਪੁਰਾਣਾ ਇਹ ਹੁੰਦਾਈ ਮੰਨ ਲਾ ਪੈਂ ਲੱਭੇ ਅੱਜ ਆਪਣਾ ਨਾਮ ਲਾਉਂਦਾ ਮੇਰਾ ਸ਼ੰਕਰ ਭਰਦੂ ਅੱਜ ਬੋਲੇ ਸ਼ੰਕਰ ਡਾਇਬ੍ਰਿਕ ਕਲੱਬ ਗੋਤਾ ਖਰੋਕੀ ਇਹ ਕੀ ਘਟਨਾ ਵਾਪਰੀ ਜੀ ਅੱਜ ਕਿੱਥੇ ਹੋਈ ਸੀ ਇਹ ਅਬਲੋ ਵਾਲ ਪਿੰਡ ਵਾਲਾ ਪੁਲ ਕੰਡਾ ਪਟਿਆਲੇ ਦਾ ਤੇ ਤਕਰੀਬਨ 9 ਵਜੇ ਦੀ ਗੱਲ ਹੈ ਕੁਝ ਬੱਚੇ 10 ਫੁੱਟ ਹੀ ਤੇ ਨਾ ਆ ਰਹੇ ਸੀਗੇ ਤੇ ਕੁਝ 8-10 ਬੱਚੇ ਜਿਹੜੇ ਸੀਗੇ ਉਹ ਵੱਡੀ ਮੈਦਾਨ ਦੇ ਵਿੱਚ ਨਾ ਆ ਰਹੇ ਸੀਗੇ ਜਿਹਦੇ ਵਿੱਚ ਇੱਕ ਲੜਕਾ ਫਿਰ ਪੜੀ ਜਾ ਇੱਕ ਦੂਜੇ ਨਾਲ ਦਾ ਤੇ ਇੱਕ ਲੜਕੇ ਨੇ ਕੀ ਕਰਿਆ ਜੰਪ ਕਰਿਆ ਪਾਖੜਾ ਦੇ ਵਿੱਚ ਜਿਹਨੂੰ ਸੁਣ ਨਹੀਂ ਬਿਲਕੁਲ ਨਹੀਂ ਆਦੀ ਸੀਗੀ ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੇ ਜੰਪ ਕਰਿਆ ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤੇ ਇੱਕ ਦੂਜੇ ਨਾਲ ਜੱਫਾ ਪੈ ਗਿਆ ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚੋਂ ਡੁੱਬ ਗਏ ਤੇ ਜਿਨ੍ਹਾਂ ਨੂੰ ਗੋਤਾਖੋਰ ਤੇ ਉਹਦੀ سپورਟ ਅਸੀਂ ਲਗਾ ਕੇ ਲਗਭਗ 500 5 ਕਿਲੋਮੀਟਰ ਦਾ ਸਫ਼ਰ ਕਰਕੇ 5 ਕਿਲੋਮੀਟਰ ਗੋਤਾਖੋਰ ਆਕਸੀਜਨ ਸਿਲੰਡਰ ਲਗਾ ਕੇ ਤੇ ਉਹਨਾਂ ਨੂੰ ਲੱਭਣ ਦੀ ਪਾਲ ਕਰ ਰਹੇ ਸੀਗੇ ਤੇ ਹੋਰ ਜਿਹੜੇ ਸੀ ਤੇ 40 ਜਿਹੜੇ ਗੋਤਾਖੋਰ ਉਹਨਾਂ ਨੂੰ ਵੀ ਲਗਾ ਕੇ ਵੀ ਉਹ ਲੱਭ ਰਹੇ ਨੇ ਪਰ ਹਾਲੇ ਤੱਕ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਤੇ ਦੋਨੋਂ ਬੱਚੇ ਹਲੇ ਨਹੀਂ ਮਿਲੇ ਬੱਚੇ ਦੀ ਉਮਰ ਕਿੰਨੀ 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 ਹੈ ਕਿੰਨਾ ਪਤਾ ਲੱਗਿਆ ਆ ਬੱਚੇ ਦੀ ਇੱਕ ਦੀ ਉਮਰ ਸੀਗੀ 13 ਤੇ 14 ਸਾਲ ਇੱਕ ਦੀ ਉਮਰ 18ਵਾਂ ਸਾਲ ਨੂੰ ਲੱਗਿਆ ਸੀਗਾ ਤੇ ਇੱਕ ਬਜਰਾ ਥੋੜਾ ਬੱਚਾ ਸੀ ਕਿ ਥੋੜਾ ਛੋਟਾ ਸੀਗਾ ਰਤਾਂ ਦੀ ਲੇ ਵੀ ਦੇਖੋ ਬੈਦੇ ਤੇਜ ਪਾਣੀ ਪਰ ਇੰਨਾ ਤੇਜ ਹੈ ਪਾਣੀ ਬਹਾਉ ਬਹੁਤ ਤੇਜ ਹੈ ਉਹਦੇ ਵਿੱਚ ਵੱਡੀ ਮਾਰ ਦੇ ਵਿੱਚ ਨਹਾਣਾ ਔਰ ਜੰਪ ਕਰਨਾ ਬਹੁਤ ਮੁਸ਼ਕਿਲ ਦਾ ਕੰਮ ਹੈ ਬਹੁਤ ਗਲਤ ਕੰਮ ਹੈ ਬੱਚਿਆਂ ਦੇ ਪਰਿਵਾਰਾਂ ਨੂੰ ਕੀ ਕਹਿੰਨਾ ਚਾਉਂਗੇ ਤੁਸੀਂ ਅੱਥੀਰ ਦੇ ਵਿੱਚ ਕੀ ਅਪਰੀਂ ਕਰਨਾ ਚਾਹਾਂਗੇ ਆਪਣੀ ਲੇ ਵੀ ਹੱਥ ਜੋੜ ਕੇ ਬੇਨਤੀ ਬੋਲੇ ਸ਼ੰਕਰ ਡਾਇਵ ਕਲਬ 팀 ਵੱਲੋਂ ਗੋਤਾਖੋਰ ਵੱਲੋਂ ਵੀ ਇਹੋ ਜਿਹਾ ਕੋਈ ਕੰਮ ਨਾ ਕਰੇ ਜੇ ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ ਉਹਨੂੰ ਘਰ ਦੇ ਵਿੱਚ ਆਪਸ ਵਿੱਚ ਗੱਲ ਕਰੋ ਬੱਚਿਆਂ ਦਾ ਪਤਾ ਕਰੋ ਕਿ ਸਕੂਲ ਤੋਂ ਬੰਦ ਮਾਰ ਕੇ ਜਿਹਨੇ ਬੱਚੇ ਚਲੇ ਜਾਂਦੇ ਨੇ ਉਹਨਾਂ ਲਈ ਮਦਦ ਕਰੋ ਮਿੰਟ ਮਿੰਟ ਤੇ ਉਹਨਾਂ ਨੂੰ ਪਲ-ਪਲ ਖਬਰ ਲੋ ਕਿਉਂਕਿ ਬੱਚੇ ਮਾਸੀ ਮੁੰਡੇ ਨੇ ਝੂਠ ਬੋਲ ਦਿੰਦੇ ਨੇ ਵੀ ਇੱਥੇ ਨਹੀਂ ਇੱਥੇ ਗਈ ਸੀਗੇ ਪਰ ਆਹ ਦੇਖੋ ਕਿੰਨਾ ਹਾਸਾ ਹੋ ਗਿਆ ਇਸ ਕਰਕੇ ਆਪਣੇ ਬੱਚਿਆਂ ਨੂੰ ਮਿੰਟ ਮਿੰਟ ਦੀ ਖਬਰ ਰੱਖੋ ਤੇ ਉਹਨਾਂ ਦੀ ਜਾਣਕਾਰੀ ਲੱਭੇ ਬੱਚੇ ਕਿਥੇ ਨੇ ਸਰ ਕਿਸ ਤਰ੍ਹਾਂ ਪੁਲਿਸ ਕਰ ਰਹੇ ਹੋ ਲੱਗਣ ਦੀ ਗੋਲੀ ਲੱਗਣ ਵਕਤ ਲਗਭਗ ਪਟਿਆਲਾ ਸਮਾਣਾ ਪਾਤੜਾ ਖਨੌਰੀ ਨਿਰਮਾਣਾ ਟੋਹਾਣਾ ਸਾਰੀ ਟੀਮ ਮਾ ਲਗਾ ਦਿੱਤੀ ਹੈਗੇ ਨੇ ਜਲਦ ਜਲਦ ਬੱਚਿਆਂ ਨੂੰ ਲੱਭ ਕੇ ਪਰਿਵਾਰ ਦੇ ਹਵਾਲੇ ਕਰ ਦੇ। ਉਮੀਦ ਕਿ ਨੀਕਾ ਕਿਨੇ ਕਰੇ ਦੇ ਵਿੱਚ ਮਿਲ ਸਕਦੀ ਕਿਉਂਕਿ ਬੱਚੇ ਸੀਗੇ ਜਿਸ ਤਰ੍ਹਾਂ ਕੋਈ ਵੱਡੀ ਉਮਰ ਦਾ ਜਿਹੜੇ ਬੰਦ ਵੱਡੀ ਉਮਰ ਦੇ ਹੁੰਦੇ ਨੇ ਉਹਨਾਂ ਦਾ ਇਹ ਕਾਰਨ ਹੋਗਾ ਆ ਵੀ ਵੱਡੀ ਉਮਰ ਵਾਲੇ ਖੋઠા ਸਰੀਰ ਹੁੰਦਾਗਾ ਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਚਿਹਰੇ ਹੁੰਦੇ ਨੇ ਸਟਰੋਂਗ ਜੀ ਨੂੰ ਆਪਾਂ ਕਹ ਦਈਏ ਤਾਂ ਇਸ ਕਰਕੇ ਬੱਚਿਆਂ ਨੂੰ ਜਿਹੜੀ ਬੋਡੀ ਜਿਹੜੀ ਤਕਰੀਬਨ ਲੇਟ ਮਿਲਦੀ ਹੈ 5 ਤੋਂ 6 ਦਿਨ ਲੱਗ ਜਾਂਦੇ ਨੇ ਤੇ ਜਿਹੜੇ ਵੱਡੇ ਹੁੰਦੇ ਉਹਨਾਂ ਨੂੰ 3 ਤੋਂ 4 ਦਿਨ ਬੋਡੀ ਮਿਲਦੀ ਹੈ।